ਇਤੇ ਕੁਝ ਦਿਨ ਪਹਿਲਾਂ ਅੰਟਾਲਾ ਦੇ ਨੇੜੇ ਲੱਗ ਕੇ ਕੁਤਬੀ ਨੰਗਲ ਵਿਖੇ ਸਤੰਦਰ ਸਿੰਘ ਦੇ ਕਰੋ ਪੁਲਿਸ ਤੇ ਨੇ ਐਕਸਰਸਾਈਜ਼ ਵਿਭਾਗ ਦੀ ਸੰਦ ਸ਼ਾਪੇਮਰੀ ਦੌਰਾਨ 304 ਬੇਟੀਆਂ ਨੂੰ ਜਾਇਸ਼ ਸ਼ਰਾਬ ਬਰਾਮਦ ਕੀਤੀ ਗਈ ਸੀ ਜਿਸ ਤੋਂ ਬਾਅਦ ਬੀਤੀ ਰਾਤ ਫਿਰ ਉਸੇ ਘਰ ਵਿੱਚ ਪੁਲਿਸ ਪਾਰਟੀ ਅਤੇ ਸ਼ਰਾਬ ਦੇ ਠੇਕੇਦਾਰ ਦੇ ਕਰਿੰਦਿਆਂ ਵੱਲੋਂ ਰੇਡ ਕੀਤੀ ਗਈ ਜਿਸ ਦੌਰਾਨ 10 ਬੇਟੀਆਂ ਨੂੰ ਜਾਇਸ਼ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ ਅਸਤੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਪਰਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸ਼ਰਾਬ ਦੇ ਠੇਕੇਦਾਰਾਂ ਦੇ ਕਰਿੰਦਿਆਂ ਵੱਲੋਂ ਤੇ ਪੁਲਿਸ ਪਾਰਟੀ ਵੱਲੋਂ ਜਾਇਸ਼ ਜੋ ਤੌਰ ਤੇ ਉਨ੍ਹਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿ ਦੀ ਦੁੱਤੀ ਦੇਰੀ ਦੇ ਨਾਲ ਨਾਲ ਕਰਿਆਨੇ ਦੀ ਦੁਕਾਨ ਵੀ ਹੈ ਜੋ ਕਿ ਗ੍ਰਾਹਕ ਜਿਤੋਂ ਕਿ ਸੋਦਾ ਲੈਂਦੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਰਸਤੇ ਦੇ ਵਿੱਚ ਰੋਕ ਰੋਕ ਕੇ ਤਲਾਸ਼ੀ ਲੈਂਦੇ ਨੇ ਤੇ ਸਾਨੂੰ ਵੀ ਫੋਨ ਕਰਕੇ ਧਮਕੀਆਂ ਆਉਂਦੀਆਂ ਨੇ ਮੇਰੇ ਵੱਲੋਂ ਪਹਿਲਾਂ ਵੀ ਇਹਨਾਂ ਦੀ ਹੀ ਸ਼ਰਾਬ ਜਿਹੜੀ ਉਹ ਵੇਚ ਜਾਂਦੀ ਸੀ ਜੋ ਕਿ ਨਜਾਇਜ਼ ਸ਼ਰਾਬ ਬੀਤੇ ਦਿਨ ਫੜੀ ਗਈ ਸੀ ਤੇ ਉੱਥੇ ਵੀ ਉਹ ਵੀ 31 ਮਾਰਚ ਤੋਂ ਪਹਿਲਾਂ ਹੀ ਇਹਨਾਂ ਕੋਲ ਲਈ ਗਈ ਸੀ ਸਸਤੀ ਹੋਣ ਤੇ ਅਤੇ ਇਹਨਾਂ ਦੇ ਨਹੀਂ ਖੁਦ ਰੇਡ ਕਰਵਾ ਕੇ ਫੜਾ ਦਿੱਤੀ ਹੈ ਤੇ ਉੱਥੇ ਹੀ ਅਦਾਸਦੇ ਹੀ ਇਹ ਹੁਣ ਪੈਸਿਆਂ ਦੀ ਪਰਪਾਈ ਲਈ ਨਜਾਇਜ਼ ਤੰਗ ਪ੍ਰੇਸ਼ਾਨ ਵੀ ਕਰ ਰਹੇ ਉਥੇ ਕਰਿੰਦੇ ਵੱਲੋਂ ਗੈਰਕਾਨੂੰਨੀ ਢੰਗ ਦੇ ਨਾਲ ਕਰਦੇ ਅੰਦਰ ਦਾਖਲ ਹੋ ਕੇ ਸਾਨੂੰ ਇੱਕ ਵੱਖਰੇ ਕਮਰੇ ਦੇ ਵਿੱਚ ਬੰਨ੍ਹ ਕਰ ਦਿੱਤਾ ਗਿਆ ਤੇ ਸੀਸੀਟੀਵੀ ਕੈਮਰੇ ਤੋੜੇ ਤੇ ਡੀਵੀਆਰ ਨਾਲ ਲੈ ਕੇ ਚਲੇ ਗਏ ਨੇ ਤੇ ਉੱਥੇ ਹੀ ਜਦ ਸ਼ਰਾਬ ਦੇ ਠੇਕੇਦਾਰ ਦੇ ਜਨਰਲ ਮੈਨੇਜਰ ਸੁਖਰਾਜ ਸਿੰਘ ਗਿੱਲ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਤੰਦਰ ਸਿੰਘ ਕੁੱਤਬੀ ਨੰਗਲ ਵੱਲੋਂ ਲਗਾਤਾਰ ਲੰਬੇ ਸਮੇਂ ਤੋਂ ਨਜਾਇਜ਼ ਸ਼ਰਾਬ ਦਾ ਕਾਰੋਬਾਰ ਕੀਤਾ ਜਾ ਰਿਹਾ ਹੈ ਤੇ ਬੀਤੇ ਕੁਝ ਦਿਨ ਪਹਿਲਾਂ ਹੀ ਉਸ ਦੇ ਕਰੋ 340 ਪੇਟੀਆਂ ਨਜਾਇਜ਼ ਸ਼ਰਾਬ ਦੀਆਂ ਫੜੀਆਂ ਗਈਆਂ ਜਿਸ ਦਾ ਪਰਚਾ ਵੀ ਸਿਵ ਜਤੇ ਬੀਤੀ ਰਾਤ ਜਦ ਫਿਰ ਸਿੰਦਰ ਸਿੰਘ ਪਿੰਡ ਕੁਤਬੀ ਨੰਗਲ ਦੇ ਘਰ ਰੇਡ ਕੀਤੀ ਗਈ ਤਾਂ 10 ਪੇਟੀ ਇਹਨਾਂ ਜੈਸ਼ਰਬ ਬ੍ਰਾਹਮਣ ਕੀਤੀ ਗਈ ਹੈ ਤੇ ਰਹੀ ਗੱਲ ਗੈਰ ਕਾਨੂੰਨੀ ਟੰਗ ਦੇ ਨਾਲ ਰੇਡ ਕਰਨ ਦੀ ਤਾਂ ਸਾਡੇ ਨਾਲ ਪੁਲਿਸ ਵੀ ਮੌਜੂਦ ਸੀ ਤੇ ਕਿਸੇ ਵੀ ਤਰੀਕੇ ਦੇ ਨਾਲ ਘਰ ਦੇ ਵਿੱਚ ਗੈਰ ਕਾਨੂੰਨੀ ਟੰਗ ਦੀ ਰੇਡ ਨਹੀਂ ਕੀਤੀ ਗਈ। ਉਹਨਾਂ ਸਾਰੇ ਗੱਡੀਆਂ ਲੈ ਕੇ ਆਏ ਤੇ ਠੇਕੀ ਵਾਲੇ ਹੀ ਪ੍ਰਾਈਵੇਟ ਬੰਦੇ ਸਾਰੇ 7 ਵਜੇ 6:30 7 ਵਜੇ ਦੇ ਕਰੀਬ ਆਏ। ਇਹਨਾਂ ਸਰਉਂਦਿਆਂ ਹੀ ਸਾਡੇ ਘਰ ਦੇ ਪਹਿਲਾਂ ਤੇ ਜੰਦਰੇ ਥੋੜੇ ਆਵਾਰੂ ਤੇ ਜਿੰਦਰੇ ਤੋੜ ਕੇ ਅੰਦਰ ਇਹਨਾਂ ਬਿੱਲਾਂ ਸਾਰਿਆਂ ਤੋਂ ਪਹਿਲਾਂ ਟੀਵੀ ਆਰ ਲਾਇਆ ਤੇ ਕੈਮਰੇ ਲਾਏ ਇਹਨਾਂ ਨੇ ਵੀ ਕੈਮਰੇ ਨਾਲ ਲਾਈਵ ਪ੍ਰੂਫ ਆ ਜਾਣਾ ਵਿੱਚ ਕਹਿੰਦੇ ਰਹੇ ਇਹਨਾਂ ਦੀ ਆਵਾਜ਼ ਵਿੱਚ ਮੇਰੇ ਕੋਲ ਹੈਗੀ ਸਾਰਾ ਕੁਝ ਪ੍ਰੂਫ ਇਹਨਾਂ ਦਾ ਤੇ ਬਾਅਦ ਚ ਇਹਨਾਂ ਨੇ ਘਰ ਦੇ ਜਿੰਦਰੇ ਅੰਦਰ ਫੋਲਿਆ ਸਾਰਾ ਕੁਝ ਫੋਲਿਆ ਇਹਨਾਂ ਨੂੰ ਕੁਝ ਨਹੀਂ ਲੱਭਾ ਤੇ ਨਿਆਣੇ ਮੇਰੇ ਛੋਟੇ ਛੋਟੇ ਸੀ ਉਹ ਡਰਦੇ ਦੁਕਾਨ 'ਚ ਵੜ ਗਏ ਨਾ ਕੋ ਹੰਦਾ ਤਰ ਤੁਰ ਹੁੰਦੇ ਸਾਰਿਆਂ ਕੋ ਤੇ ਉਹਨਾਂ ਨੇ ਅੰਦਰ ਗੁੰਡਾ ਮਾਰ ਲਿਆ ਇਹਨਾਂ ਦੇ ਪਾਪਾ ਬਾਹਰ ਨਾਲ ਜਾਇ ਛੱਟ ਨਾਲ ਲਾ ਦਨ ਤੇ ਆਪਾਂ ਅੰਦਰ ਰਹੇ ਜੀ ਸਰ ਤੇ ਇਹਨਾਂ ਨੇ ਬਾਅਦ ਚ ਗੇਟ ਦੇ ਵੀ ਗੁੰਡੇ ਬਾਹ ਤੇ ਰਾਤ ਦੇ ਮਨ ਲ 3 ਵਜੇ ਤੱਕ ਇੱਥੇ ਰਹੇ ਆ ਤੇ 1:30 ਵਜੇ ਇਹਨਾਂ ਨੇ ਆਣ ਕੇ ਮਨ ਲ ਫੇਰ ਅੰਦਰ ਸਾਡੇ ਮਨ ਲ ਕੀਤਾ ਇਹਨਾਂ ਨੂੰ ਸਾਨੂੰ ਧਮਕਾਇਆ ਵਾ ਸਾਡੇ ਕੋ ਬਿਆਨ ਲੈ ਤੱਕ ਐਸ਼ੇ ਕਰਕੇ ਤੇ ਕੋਈ ਇਹਨਾਂ ਦੇ ਨਾਲ ਮੁਲਾਜ਼ਮ ਨਹੀਂ ਹੈਗਾ ਕੁਛ ਨਹੀਂ ਹੈਗਾ ਨਾ ਸਰ ਤੇ ਇਹਾਂ ਨੂੰ ਧਮਕੀਆਂ ਦਿੰਦੇ ਆ ਵੇ ਅਡਕੀਨ ਲਈਦਾ ਉਹ ਪੈਸੇ ਪੁਆ ਦਾ ਹਸਤਾ ਉਹਨਾਂ ਨੂੰ ਪੈਸੇ ਦੋ ਨਹੀਂ ਤੇ ਆਪਾਂ ਤੁਹਾਡੇ ਤੇ ਅਲਕੋਹਲ ਪੁਆ ਦੇਣੀ ਹੈ ਤੇ ਆਪਾਂ ਇੱਕ ਕੈਂਟਰ ਤੁਹਾਡੇ ਤੇ ਛੁੱਟਣਾ ਨਹੀਂ ਹੈਗਾ ਤੁਹਾਡੇ 307 ਦਾ ਪਰਚਾ ਕਰਾ ਦੇਣਾ ਮੇਜੀ ਠੇਰੋਲਾ ਬੇ ਆ ਉਹ ਸੇ ਚੀਜ਼ ਦਾ ਫਾਇਦਾ ਚੁੱਕ ਕੇ ਤੇਰੇ ਤੇ ਪਰਚਾ ਕਰਾ ਦੇਣਾ ਕਸੇ ਜਦੋਂ ਵੀ ਹੱਸਣੇ ਤੇ ਪੈਸੇ ਦਾ ਲੈਣਦੇ ਨੇ ਪੈਸੇ ਦਾ ਬਾਬਾ ਲੈਣਦੇ ਐਸੇ ਦਾ ਸਾਰੇ ਇਹਨਾਂ ਨੇ ਨਾ 31 ਮਾਰਚ ਤੋਂ ਪਹਿਲਾਂ ਇਹਨਾਂ ਨੇ ਮਾਲ ਦਿੱਤਾ ਸੀ ਮੈਨੂੰ ਵੀ ਇੱਥੇ ਰੱਖ ਲੋ ਸਾਡੇ ਨਾਲ ਆਪਾਂ ਚੁੱਕ ਲਾਂਗੇ ਤੁਹਾਡੇ ਕੋ ਤੇ ਤੁਹਾਨੂੰ ਕਿਰਾਇਆ ਦੇ ਦਾਂਗੇ ਦੁਕਾਨ ਦਾ ਤੇ ਇਹਨਾਂ ਨੇ ਬਾਅਦ ਵਿੱਚ ਠੇਕੇ ਸਰ ਇਹਨਾਂ ਦੇ ਬਟਾਲੇ ਨਿਕਲ ਆਏ ਤੇ ਇਹਨਾਂ ਨੇ ਪਤਾ ਨਹੀਂ ਮੈਨੂੰ ਕੀ ਹਿਸਾਬ ਤਾਂ ਹੋਇਆ ਇਹਨਾਂ ਨੇ ਮੇਰੇ 'ਤੇ ਰੇਡ ਮਾਰ ਕੇ ਤੇ ਮੈਨੂੰ ਕਹਿੰਦੇ ਸੀ ਵੀ ਜੰਦੀਪਰੀਆਂ ਦਾ ਨਾਮ ਲੈ ਦੇ ਤੇ ਆਪਾਂ ਨੇ ਜਿੱਤੇ ਅਦਕਾਰਵਾਈ ਕਰਾਉਣੀ ਉਦੋਂ ਵੀ ਸਰ ਇਹਨਾਂ ਨੇ ਪਹਿਲਾਂ ਹੁੰਦਿਆਂ ਹੀ ਡੀਵੀਆਰ ਤੇ ਨਾ ਕੈਮਰੇ ਤੋੜੇ ਆ ਬਾਜ ਉਹਨਾਂ ਗੱਡੀ ਲੈ ਕੇ ਮੇਰੇ ਅੰਦਰ ਦੁਕਾਨ 'ਚ ਮਾਲ ਲਾਅਤਾ ਵਾ ਤੇ ਬਾਜ ਉਹਨਾਂ ਨੇ ਨਾਂ ਲੈ ਕੇ ਉਹਨਾਂ ਦੇ ਜਨਤਿਵਰੀਆਂ ਦੇ ਪਰਚੇ ਕਰਾਇਆ ਨਾਲੇ ਤੇ ਨਾਲੇ ਸਾਡੇ ਤੇ ਕਰਾਇਆ ਨੇ ਨਜਾਇਜ਼ ਪਰਚੇ ਹੁਣ ਉਹ ਮਾਲ ਇਹਨਾਂ ਚਕਾਏ ਪੈਸੇ ਮੰਗਦੇ ਆਹੀ ਪੈਸੇ ਕਿੱਥੋਂ ਦੇਣੇ ਸਰ ਇਹਨਾਂ ਦਾ ਮਾਲ ਸੀ ਇਹਨੇ ਫੜਿਆ ਵਾ ਆਪੇ ਤੇ ਹੁਣ ਧਮਕੀਆਂ ਦਿੰਦੇ ਆ ਨਹੀਂ ਕਿ ਆਪਾਂ ਜਾਨੋ ਮਾਰ ਦੇਣਾ ਤੁਹਾਨੂੰ ਤੇ ਰਾਜ ਜਦੋਂ ਵੀ ਕਿਤੇ ਘਰੋਂ ਨਿਕਲਦੇ ਆ ਜਿੱਥੇ ਮਰਜੀ ਇਹਨਾਂ ਜੀ ਕਰਦਾ ਸਾਨੂੰ ਡੱਕ ਲੈਂਦੇ ਆ ਰਾਜੇ ਨਾ ਇਹਨਾਂ ਦੇ ਨਾਲ ਕੋਈ ਮੁਲਾਜ਼ਮ ਹੈਗਾ ਜੇ ਕੋਈ ਸ਼ੱਕ ਹੈਗਾ ਹਨ ਮੁਲਾਜ਼ਮ ਲੈ ਕੇ ਚੈੱਕ ਕਰਨ ਨਾਲ ਜਦੋਂ ਮਰਜੀ ਕਰ ਲੈਣ ਸਾਨੂੰ ਕੋਈ ਡਰ ਨਹੀਂ ਹੈਗਾ ਪਰ ਮੁਲਾਜ਼ਮਤ ਬਗੈਰ ਨਹੀਂ ਸਰ ਧਮਕੀਆਂ ਦਿੰਦੇ ਹਨ। ਆਪਰਾਜ ਹੁਣ ਜਾਣੇ ਆ ਰਾਜ ਗੱਡੀ 'ਚ ਐਲਕੋਹਲ ਦਾ ਕੈਂਟਰ ਦਰਦਣਗੇ ਤੇ ਉਧਰੋਂ ਮਾਨੂੰ ਫੜ ਲੈਣਗੇ ਤੇ ਅਸੀਂ ਕੀ ਕਰਾਂ। ਫਿਰ 25 30 ਜਣੇ ਹੁੰਦੇ ਦੇਖ ਕਦਾ ਜਨਾਨੀ ਹੁੰਦਾ ਸਾਰੇ। ਅੱਛਾ ਇਹ ਜਿਸ ਦਿਵਾਰ 340 ਪਰਚਾ ਦਾ ਬੱਚਾ ਉਸ ਤੋਂ ਪਹਿਲਾਂ ਕੋਈ ਪਰਚਾ ਦਾ ਨਹੀਂ ਸਰ ਉਸ ਤੋਂ ਪਹਿਲਾਂ ਨਹੀਂ ਕੋਈ ਹੋਇਆ ਜਿਹਾ ਪਰਚਾ। ਉਹ 2012 ਤੋਂ ਪਹਿਲਾਂ ਮਾੜਾ ਮੋਟਾ ਹੀ ਹੈਗਾ ਸੀ। ਕਰਦਾ ਹੀ ਲਾਨ-ਲੋਨ ਦੇ ਮਾੜਾ ਮੋਟਾ ਦੂਜਾ ਕੋਈ ਪਰਸਾ ਨਹੀਂ ਅੱਠੇ ਕੀ ਰੁੱਕੇ ਵਾਲੀ ਦਾ ਨਾ ਕੋਈ। ਉਹ ਦੱਸੇ ਜਾਂਦੇ ਦੱਸਦੇ ਬੰਦਾ ਟੱਪ ਹਾਂਜੀ ਸਰ ਸ਼ੱਕਰਦਾਰ ਤੇ ਹੁੰਦੇ ਪਰ ਠੀਕ ਆ ਕਰਨ ਪਰ ਮੁਲਾਜ਼ਮ ਤੇ ਨਾਲ ਲਿਆਉਣ ਕੋਈ ਤੋੜਨ ਜੇ ਕੋਈ ਮੋਤਵਾਰ ਬੰਦਾ ਨਹੀਂ ਨਾ ਪਿੰਡ ਦਾ ਲਿਆ ਰਾਤੀ ਵੀ ਕੋਈ ਐਮਸੀ ਸਾਡੇ ਮਲੇ ਦਾ ਉਹਨੂੰ ਬੁਲਾ ਲੈਣ ਕਿ ਇਹਨੂੰ ਪਿੰਡ ਚ ਬੁਲਾ ਲੈਣ ਤੇ ਕੋਈ ਵੀ ਉਹ ਜੰਦਰੀ ਇਹਨਾਂ ਜਰੂਰ ਤੋੜਦੇ ਹੁੰਦੇ ਗੇਟ ਦਾ ਅੰਦਰ ਤੋੜੇ ਫਿਰ ਅੰਦਰਲੇ ਵੀ ਸਾਰੇ ਤੋੜੇ ਆ ਵੇਖੋ ਤੇ ਫਿਰ ਇੱਥੇ ਰਹੇ ਆ ਜੇ ਇਹਨਾਂ ਨੂੰ ਸ਼ੱਕ ਹੈਗਾ ਇਸੇਰੇ ਵੀ ਆ ਸਕਦੇ ਸੀ ਬਾਹਰ ਖਲੋ ਜੰਦੇ ਗੱਡੀਆਂ ਲਾ ਕੇ ਖਲੋ ਤੇਰੇ ਫਿਰ 1.5 ਵਜੇ ਇਹਨਾਂ ਨੇ ਮੇਰੇ ਫਿਰ ਥੱਕੇ ਸ਼ੈ ਕੀਤੀ ਰਾਤ ਨੂੰ ਕਦਾਦੋ ਇਹ ਮਤਾਂ ਸ਼ਾਗ ਦੇ ਮਾਫੀਆ ਦੇ ਨਾਲ ਲਾਣ ਦੇ ਚੰਗੂ ਵਿਚਾਲੇ ਨਹੀਂ ਸਰ ਮੈਂ ਇਹੋ ਜੇ ਤੁਮ ਕੀਤੇ ਗਏ ਨੇ ਦੇ ਆਪਾਂ ਗੋਲੀ ਮਰਵਾ ਦੇਣੀ ਤੁਹਾਨੂੰ ਹੋਰ ਕੀ ਕਰ ਦੇਣੇ ਇਹ ਦੋ ਵਤ ਕੀ ਕਰ ਦੇਣਗੇ ਸਰ ਬੱਚਿਆਂ ਦਾ ਤੇ ਵੇਖਣਾ ਹੀ ਪੈਣਾ ਉਸ ਨੂੰ ਸ਼ਿਕਾਇਤ ਕੀਤੀ ਸਰ ਬੁੱਲਸ ਵੀ ਅੱਜ ਕੱਲ ਸਿਆਸੀ ਦਬਾਅ ਦੇ ਹੇਠ ਹੈ ਸਾਨੂੰ ਇਹ ਕੀ ਕਰ ਸਕਦੇ ਹੁਣ ਉਹਨਾਂ ਕੋ ਜਾਣੇ ਹਨ ਇਹਨਾਂ ਦੀ ਚਲਦੀ ਹੈ ਕੀ ਗੱਲ ਗੇਸ ਹੀ ਲੈ ਕੇ ਸ਼ਿਕਾਇਤ ਉਸ ਕਹਤੇ ਸਰ ਆਉਂਦੇ ਉਹਨਾਂ ਆਖ ਦਿੰਦੇ ਕੀ ਕਰੀਏ ਹੁਣ ਤੁਸੀਂ ਵੇਖੋ ਇਹਨਾਂ ਦੇ ਸਾਹਤ ਬਹੁਤ ਬਥੇਰਾ ਗਿਆ ਵੀ ਮੁਲਾਜ਼ਮ ਕਿ ਜੇ ਅਗਰ ਉਹ ਨਾਲ ਜੇ ਹੁੰਦਾ ਕੋਈ ਚੈੱਕ ਕਰੂਆਂ ਸਾਨੂੰ ਪਤਾ ਹੀ ਨਹੀਂ ਲੱਗਦਾ ਜਦੋਂ ਚੈੱਕ ਕਰਦੇ ਰਾਜ ਜਾਂ ਤੇ ਸਾਨੂੰ ਦੱਸਣ ਪਹਿਲਾਂ ਸਾਨੂੰ ਲੈਣ ਨਾਲ ਤੇ ਹੀ ਜਾਈਏ ਨਹੀਂ ਜਦਾਂ ਆਉਂਦਾ ਤਾਂ ਘਰ ਦੇ ਕੈਮਰੇ ਤੋੜਿਆ ਐ ਗੇਟ ਤੋੜਿਆ ਐ ਤੇ ਕਿਤੇ ਨਾ ਕਿਤੇ ਗੱਲ ਹੋਣੀ ਇਹ ਕਿਤੇ ਇਹ ਦੀ ਸ਼ਿਕਾਇਤ ਦਰਜ ਕਰਾਈ ਆ ਆਪਾਂ ਸਰ ਗਏ ਹਾਂ ਆਪਾਂ ਤੇ ਸਾਹਿਬ ਕੋ ਐਸਐਸਪੀ ਸਾਹਿਬ ਕੋ ਗਏ ਹੀ ਤੇ ਉਹਨਾਂ ਦੇ ਰੀਡਰ ਸਾਹਿਬਾਂ ਦੇ ਵੀ ਨਹੀਂ ਐਸਐਚਓ ਸਾਹਿਬ ਨੂੰ ਦੋ ਤੇ ਐਸਐਚਓ ਸਾਹਿਬ ਨੂੰ ਕੀ ਦਈਏ ਉਹਨਾਂ ਦੇ ਅੱਗੇ ਨਹੀਂ ਮਤਲਬ ਚੱਲਦੀ ਵੀ ਹੈ ਅਜੇ ਮੈਂ ਗਾਂਧੀ ਗਾਂ ਤੋਰੀ ਜਾਂਦੇ ਹਾਂ ਜੀ ਗਾਂਧੀ ਗਾਂ ਤੋਰੀ ਜਾਂਦੇ ਆਂਦੇ ਇਹ ਕੀ ਕਰੀਏ ਤੁਸੀਂ ਪਹਿਲਾਂ ਫੜੀ ਗਈ ਉਹਦੇ ਕਹਿ ਦਿੰਦੇ ਪਰ ਸਰ ਮਨ ਲੈ ਆਪਾਂ ਇਹਨਾਂ ਜੰਦਰੀ ਤੋੜੇ ਰਹਾ ਤਾਂ ਆਪਾਂ ਦੁਕਾਨ ਚ ਹਾਂ ਕੁੰਡੇ ਇਹਨਾਂ ਬਾਹਰੋਂ ਮਾਰਦੇ ਸਾਡੇ ਮਨ ਲੈ ਘਰ ਚ ਵੀ ਜੰਦਰੀ ਜੇ ਨਾ ਕੈਮਰੇ ਕੇ ਤੋੜੇ ਸੱਚੇ ਆ ਤੇ ਕੈਮਰੇ ਲੱਗੇ ਰਹਿੰਦੇ ਮਨ ਲੈ ਤਾਂ ਕਸ਼ਾ ਹੀ ਕਰਦੇ ਆਪ ਧਰ ਕੇ ਫਿਰ ਆਂਦੇ ਵੀ ਪਰਚਾ ਕਰਾ ਦੇਣਾ ਤੁਹਾਡੇ ਘਰ ਕਹਿੰਨ ਧਰ ਦੇ ਨਾਲ ਗੋਲਦਾ ਧਮਕੀਆਂ ਦਿੰਦੇ ਇਹ ਸੁੱਖਾ ਹੈਗਾ ਜੀ ਅਕਿਸ਼ਨਗਰ ਤੇ ਤੇ ਇੱਕ ਗੁਰਜੀਤ ਗੁਰੀ 8 ਢਿਹਾਲੇ ਨੱਥਾ ਦਾਸ ਇੱਕ ਚੇਤਨ ਹੈ ਗੱਟੜੀ ਵਾਲੇ ਦਾ ਇੱਕ ਇਹਦਾ ਡਰਾਈਵਰ ਸੁੱਖੇ ਦਾ ਪਿੰਦਾ ਜੀ ਤੇ ਇਹ ਦੋ ਤਿੰਨ ਵਾਰ ਇਹਨਾਂ ਸਾਡੇ ਮਗਰ ਗੱਡੀ ਵੀ ਲਾਈ ਆ ਰਾਜੇ ਵੀ ਚੈੱਕ ਕਰਦੇ ਆ ਤੇ ਮਜਬੂਰੀਆਂ ਨੂੰ ਕਰਾਉਣੀ ਪੈਂਦੀ ਕਦੀ ਕਹ ਦਿੰਦੇ ਸੀ ਸਿਅਸਟਾਫ ਦੇ ਮੁਲਾਜ਼ਮ ਆ ਸਾਡੇ ਕੋਈ ਕਾਰਡ ਹੈਗੇ ਜਾਲੀ ਇਹਨਾਂ ਕੋ ਕਾਰਡ ਹੈਗੇ ਜੀ ਦੋ ਤਿੰਨ ਬੰਦਿਆਂ ਕੋਈ ਜਾਲੀ ਗਾਰਡ ਸਿਅਸਟਾਫ ਦੇ ਬਣੇ ਕੋਈ ਮੁਲਾਜ਼ਮਾਂ ਦੇ ਕਹਿ ਦਿੰਦੇ ਜਿੱਥੇ ਮਰਜ਼ੀ ਢੱਕ ਲੈਂਦੇ ਮੈਂ ਮੁਲਾਜ਼ਮਾਂ ਆ ਗਾ ਤੇ ਜਦ ਕੀ ਆਪਾਂ ਪਤਾ ਕੀਤਾ ਸਿਅਸਟਾਫ ਤੋਂ ਵੀ ਉਹ ਆਂਦੇ ਸਾਡਾ ਕੋਈ ਮੁਲਾਜ਼ਮ ਨਹੀਂ ਇਹਨਾਂ ਦੇ ਨਾਲ ਹੈ ਉਹੋ ਸੀ ਜਿਦਾ ਕੋਈ ਕਹਾਗਾ ਜਿਹਨਾਂ ਦੇ ਕਾਹਨੇ ਕਾਰਡ ਵਿਖੇ ਕਾਰਡ ਸਿਰਫ ਦੂਰ ਬਖਮਤੇ ਦਿੰਦੇ ਨਹੀਂ ਨਾ ਹੈਗੇ ਜਾਂ ਤੇ ਫੋਟੋਕਾਪੀ ਕੋਈ ਦੇਣ ਪਤਾ ਹੋਏ ਬਸ ਬਖਾਲ ਦਿੰਦੇ ਦੂਰੀ ਇਦਾਂ ਵੀ ਆਪਾਂ ਤੇ ਮਾਨ ਨਹੀਂ ਲੈਣਾ ਡਰਦਿਆਂ ਹਾਂ ਹਾਂਜੀ ਮੇਰਾ ਡੇਰਾ ਸਾਹਮਣੇ ਆ ਜੀ ਹਾਂਜੀ ਅਸਾਂ ਕਿਸ ਤਰੀਕੇ ਨਾਲ ਲੈਸ਼ ਪਈ ਇੱਥੇ ਮਹੱਲੇ ਦਾ ਇਲਾਕੇ ਦਾ ਇਹ ਅਕਸਾਈ ਜਿਹੜਾ ਹਸਨ ਦਾ ਭਾਈ ਇਹ ਜੀ ਪਤਾ ਨਹੀਂ ਲੱਗਣ ਦਿੰਦੇ ਇਹ ਆਣ ਕੇ ਧੱਕੇਸ਼ਾਈ ਕਰਨ ਲਾਇ ਪੈਂਦੇ ਜਾਂ ਤੇ ਕਿਸੇ ਪਿੰਡ ਦੇ ਮੋਢ ਬੇਰ ਨੂੰ ਨਾਲ ਲੈਣ ਕੇ ਇਹਨੂੰ ਲੈਣ ਪੀ ਸਾਨੂੰ ਇੱਥੇ ਸ਼ੱਕ ਹੈ ਦੀ ਤਲਾਸ਼ੀ ਕਰਨੀ ਹੈ ਚਲੋ ਮੈਨੂੰ ਆਵਾਜ਼ ਮਾਰ ਲੈਣ ਮੈਂ ਵੀ ਇਥੋਂ ਦਾ ਪ੍ਰਧਾਨ ਆ ਯਾ ਮੇਰਾ ਭਰਾ ਪ੍ਰਧਾਨ ਹੈ ਪ੍ਰਕਾਸ਼ ਸਿੰਘ ਉਹਨੂੰ ਨਾਲ ਲੈਣਾ ਆਪੀ ਸਾਨੂੰ ਇਦੀ ਥਲੈਸ਼ੀ ਕਰਾਉ। ਇਹ ਆਣ ਕੇ ਵੇਂਦੇ ਕੁਛ ਨਹੀਂ ਗੇ। ਤੇ ਆਣ ਕੇ ਗੇਟ ਕੰਦਾ ਟੱਪ ਕੇ ਦੇ ਕੈਮਰੇ ਕਮਰੇ ਤੋੜਨ ਆ ਪਿੰਦੇ ਸਭ ਕੁ ਕਰਨ ਆ ਪਿੰਦੇ ਨੇ। ਕਿਸੇ ਦੀ ਸੁਣਦੇ ਨਹੀਂ ਸਾਂ ਲੈਣ ਨਹੀਂ ਦੇਣ ਨਹੀਂ। ਕਿਸੇ ਨੂੰ ਲਾਗੇ ਨਹੀਂ ਆਉਣ ਦਿੰਦੇ। ਅੱਜ ਤੁਸੀਂ ਉਸ ਵੇਲੇ ਇੱਥੇ ਸੀ। ਹਾਂਜੀ ਮੈਂ ਬੰਬੀ ਤੇ ਆਪਣੀ ਮੋਟਰ ਹੈ ਮੇਰੀ ਸਾਹਮਣੇ 50 ਗਾਜ ਤੇ ਸਾਹਮਣੇ ਮੋਟਰ ਜੀ। ਇਹ ਆਏ ਨੇ ਇਕਦਮੀ ਆਏ ਨੇ। ਇਹ ਆਂਦੇ ਜੀ ਇਹਨਾਂ ਦੇ ਅੰਦਰ ਸ਼ਰਾਬ ਆ। ਤੇ ਸ਼ਰਾਬ ਹੈ ਨਹੀਂ। ਇਹਨਾਂ ਦੇ ਕੋਲ ਕੋਈ ਨਹੀਂ। ਤੇ ਇਹਨਾਂ ਨੂੰ ਵਿਚਾਰਿਆਂ ਡਰਦੇ ਭੱਜ ਕੇ ਜਾ ਗਏ ਜਿਹੜੇ ਬੱਚੇ ਪੁੱਛੇ ਹੀ ਆਪਣੀ ਦੁਕਾਨ ਆ ਦੁਕਾਨ ਦੇ ਵਿੱਚ ਵੜ ਗਏ ਨੇ ਸਾਰੇ ਇਹਨਾਂ ਨੇ ਆਣ ਕੇ ਕੋਠੇ ਕੰਦਾ ਟੱਪੇ ਨੇ ਤੇ ਇਹਨਾਂ ਦੇ ਜਿਹੜੇ ਇਹਨਾਂ ਅੰਦਰੋਂ ਗੇਟ ਮਾਰ ਲਏ ਕਿਤੇ ਸਾਨੂੰ ਮਾਰਨ ਕੁੱਟਣਾ ਬੱਚਿਆਂ ਨੇ ਤੇ ਇਹਨਾਂ ਨੇ ਬਾਹਰੋਂ ਲੋਕ ਲਾਤੇ ਨੇ ਇਹਨਾਂ ਦੋ ਤਿੰਨ ਦਰਵਾਜੇ ਨੇ ਦੁਕਾਨ ਦੇ ਤਿੰਨੇ ਦਰਵਾਜਿਆਂ ਦੇ ਬਾਹਰੋਂ ਲੋਕ ਲਾਤੇ ਨੇ ਅਸੀਂ ਇਹਨਾਂ ਨੂੰ ਬੜਾ ਕਿਹਾ ਵੀ ਨਿੱਕੇ ਨਿੱਕੇ ਬੱਚੇ ਨੇ 7-8 ਜਾਣੇ ਇਹਨਾਂ ਦੇ ਅੰਦਰ ਘੇਰ ਤੇ ਅਹੀਂ ਆਏ ਆ ਫਿਰ ਇਹਨਾਂ ਦੀ ਸੱਸਾ ਜੀ ਦੇ ਆਲਗਾੜੇ ਸ਼ਾਦੀ ਗਈ ਇਹਦੀ ਹੋਈ ਉਥੋਂ ਆਈ ਉਹਨੇ ਵੀ ਹੱਥ 'ਚ ਬੱਲਾ ਜੋੜਿਆ ਪੈਰੀਂ ਹੱਥ ਲਾਇਆ ਵੀ ਮੇਰੇ ਬੱਚੇ ਬਾਹਰ ਕੱਢ ਦੋ ਮੇਰੇ ਬੱਚੇ ਗਰਮੀ ਨਾਲ ਮਰਨਾ ਜਾਣ ਪਰ ਉਹਨਾਂ ਫੇਰ ਵੀ ਨਹੀਂ ਸੁਣਾਈ ਕੀਤੀ ਨੋਂ 10 10 ਵਜੇ ਤੱਕ ਅਸੀਂ ਇਹਨਾਂ ਦੇ ਤਰਲੇ ਪਾਉਂਦੇ ਰਹੇ ਆਂ ਵੀ ਇਹਦਾ ਨਾ ਕਰੋ ਇਹਦਾ ਨਾ ਕਰੋ ਤੁਸੀਂ ਆਜੋ ਅਸੀਂ ਤੁਹਾਨੂੰ ਤਲਾਸ਼ੀ ਕਰਾ ਦਿੰਦੇ ਆਂ ਸਭ ਦਾ ਗੇਟ ਬੱਚੇ ਬਾਹਰ ਕੱਢ ਦੋ ਇਹਨਾਂ ਨੇ ਨਹੀਂ ਸੁਣੀ ਕਿਸੇ ਦੀ ਸੁਣਾਈ ਕੀਤੀ ਬਾਅਦ 'ਚ ਪਤਾ ਨਹੀਂ 1 2 ਵਜੇ ਤੋਂ ਬਾਅਦ ਆਹੀ ਚਲੇ ਗਏ ਆਂ ਫੇਰ ਇਹਨਾਂ ਨੇ ਇਹਦੇ ਬਿਆਨ ਭੁੰਨ ਲਈ ਨੇ ਕੀ ਕੀਤਾ ਕੀ ਨਹੀਂ ਕੀਤਾ ਫੇਰ ਇਹਨੂੰ ਬਾਹਰ ਕੱਢਿਆ ਅੱਛਾ ਜਿੱਦਾਂ ਗੇਟ ਤੋੜਿਆ ਕੈਮਰੇ ਤੋੜੇ ਲੱਗਦਾ ਕਿ ਦਿਨ ਕਿ ਦਿਨ ਤੱਕ ਆ ਬਹੁਤ ਜ਼ਿਆਦਾ ਹੋਇਆ ਜੀ ਜੇ ਰਾਤ ਬੱਚੇ ਮਰ ਜਾਂਦੇ ਛੋਟੇ ਛੋਟੇ ਬੱਚੇ ਨੇ ਦੁਕਾਨ ਦੇ ਅੰਦਰ ਕੋਈ ਨਾ ਰੋਸ਼ਨਦਾਨ ਨਹੀਂ ਕੁਝ ਲੈਣ ਨਹੀਂ ਕੋ ਦੇਣ ਨਹੀਂ ਤੇ ਇਹ ਟੁੱਟ ਜਾਂਦੇ ਤੇ ਫੇਰ ਕੀ ਮੰਗ ਕੀ ਕਰਦੇ ਹਾਂਜੀ ਮੰਗ ਹੀ ਕਰਦੇ ਮੰਗਿਆ ਹੀ ਕਰਨੇ ਵੀ ਇਹਨਾਂ ਤੇ ਹੋਣਾ ਚਾਹੀਦਾ ਕਾਨੂੰਨੀ ਕਾਰਵਾਈ ਇਹਨਾਂ ਤੇ ਕੱਲ੍ਹ ਨਹੀਂ ਕਰਨੀ ਚਾਹੀਦੀ ਧੱਕਾਸ਼ਾਹੀ ਕਰਦੇ ਨੇ ਪਹਿਲੀ ਗੱਲ ਤੇ ਰਾਹ ਜਾਂਦੇ ਆ ਵੀ ਇਹ ਕਿਸੇ ਬੰਦੇ ਨੂੰ ਫੜ ਕੇ ਥੋੜੇ ਦਿਨ ਹੋਏ ਜੇ 2-4 ਦਿਨ ਇਹਨਾਂ ਰਾਹ ਜਾਂਦੇ ਆ ਮੇਰੀ ਮੋਟਰ ਤੇ ਉੱਤੇ ਹੀ ਇਹਨਾਂ ਨੇ ਸਾਹਮਣੇ ਮੋਟ ਰਿਆ ਉਥੇ ਤਲਾਸ਼ੀ ਕਰਨ ਦਾ ਬੇ ਬੰਦਿਆਂ ਦੀ ਫਿਰ ਤੂੰ ਦੁਕਾਨ ਤੋਂ ਆਏ ਉਹ ਸੌਦਾ ਪਤਾ ਵੀ ਇਹਦੀ ਚਾਰੋਂ ਕਰਿਆਨੇ ਦੀ ਦੁਕਾਨ ਆ ਸੌਦਾ ਪਤਾ ਵੀ ਦਿੰਦਾ ਇਹ ਉਹਦੀ ਤਲਾਸ਼ੀ ਕਰਨ ਲੈ ਜਾਂਦੇ ਫਿਰ ਮੇਰਾ ਲੜਕਾ ਵੀ ਮੇਰਾ ਭਰਾ ਵੀ ਇਹਨਾਂ ਦੇ ਗੱਲ ਪਿਆਂਦਾ ਤੂੰ ਹੀ ਕੌਣ ਤਲਾਸ਼ੀ ਕਰਨ ਵੇ ਰਾਹ ਜਾਂਦੇ ਆ ਕੋਸੂਲ ਹੈਗਾ ਜੇ ਜਾਂ ਕੋਈ ਮੁਲਾਜ਼ਮ ਹੋਏ ਨਸ਼ਾ ਪਤਾ ਕਰਦੇ ਹੁਣ ਉਹਨਾਂ ਤਲਾਸ਼ੀ ਕਰਦੇ ਵੀ ਚੰਗੇ ਲੱਗਦੇ ਆ ਇਹ ਰਾਹ ਜਾਂਦੇ ਨੂੰ ਘੇਰ ਲੈਂਦੇ ਨੇ ਇਹਨਾਂ ਦੋਨਾਂ ਵਾਰੇ ਦੋਨਾਂ ਵਾਰੀ ਬੜਾ ਧੱਕਾਸ਼ਾਈ ਕੀਤੀ ਹੈ ਇਹਨਾਂ ਨੇ ਲੈ ਕੇ ਨਾ ਕੀ ਜਾਂਦਾ ਬਿਲਕੁਲ ਗਲਤ ਗੱਲਾਂ ਸਾਰੇ ਇਸ ਸ਼ਰਾਬ ਵਿੱਚ ਅੰਦਾਜ਼ੀ ਦਾ ਬੰਦਾ ਇਹ ਦੇਖੋ ਅਜੇ 15 ਦਿਨ ਪਹਿਲਾਂ 300 ਤੇ 40 ਫਕਰੀ ਪੇਟੀਆਂ ਫੜੀਆਂ ਹੋ ਪਰਚਾ ਆ ਗਿਆ ਸੇਵਲਨ ਥਾਣੇ ਕੋਈ ਇਹਦੇ ਘਰ ਨਹੀਂ ਗਿਆ ਝੂਠੇ ਇਦਾਮ ਲਾਉਂਦਾ ਸਾਰਾ ਤੇ ਬੇਬੁਨਿਆਦ ਆ ਜੀ ਅੱਛਾ ਜਿਸ ਤਿੱਕੇ ਨਾ ਗੇਟ ਟੁੱਟਾ ਜਾਂ ਉਸ ਲਈ ਹੋਇਆ ਕੀ ਸੀ ਕਿਉਂਕਿ ਤੁਸੀਂ ਗਏ ਸੀ ਮੌਕੇ ਤੇ ਸਾਰਾ ਸਾਨੂੰ ਕਿਸੇ ਨੇ ਪਿੰਡੋਂ ਫੋਨ ਕੀਤਾ ਸੀ ਗੱਡੀ ਆ ਗਈ ਸੂਸ਼ਟ ਦੇ ਕੋਲੋਂ ਉੱਤੇ ਪੇਟਿਕਾਂ ਦੱਸ ਲੈ ਕੇ ਆਇਆ ਸੀ ਇਹਨੇ ਅੰਦਰੋਂ ਕੁੰਡਾ ਮਾਰ ਲਿਆ ਆਪਣਾ ਪੁਲਿਸ ਮਲਾਜ਼ਮ ਨਾਲ ਗਿਆ ਲੈਡਰਸ਼ਿਪ ਪੁਲਿਸ ਨਾਲ ਗਈ ਆ ਇਹਨੇ ਕੁੰਡਾ ਮਾਰ ਲਿਆ ਅੰਦਰੋਂ ਇਹਨੇ ਗੇਰ ਦੇ ਖੋਲਿਆ ਉਸ ਤੋਂ ਬਾਅਦ ਗੇਟ ਜਿਹੜਾ ਟੁੱਟਾ ਉਹ ਗੇਟ ਆਪੇ ਤੋਂ ਹੋ ਰਿਹਾ ਇਹਨੇ ਸਾਡੇ ਬੰਦੇ ਕਿਸੇ ਨੇ ਨਾ ਤੋੜਿਆ ਇੱਕ ਕਹਿੰਦਾ ਕਿ ਮੈਨੂੰ ਬੰਦ ਕਰ ਦਿੱਤਾ ਸੀ ਕਮਰੇ ਦੇ ਸਟੋਰ ਹੁੰਦੇ ਵਿੱਚ ਬੰਦ ਕਰ ਦਿੱਤਾ ਨਹੀਂ ਇਹਦਾ ਸਟੋਰ ਦਾ ਕਿੱਦਾਂ ਬੰਦ ਕਰ ਦਾਂਗੇ ਇਹਨੂੰ ਜੀ ਨਹੀਂ ਕਹਿੰਦਾ ਮੇਰੇ ਬੱਚਿਆਂ ਨੂੰ ਅੰਦਰ ਢੱਕ ਨਹੀਂ ਨਹੀਂ ਆਪਾਂ ਕੋਈ ਨਹੀਂ ਢੱਕਿਆ ਬੱਚਾ ਮੇਰਾ ਅਜੇ ਜਿਸ ਤਿੱਕੇ ਨਾਲ ਤੁਸੀਂ ਦੱਸਿਆ ਕਿ 10 ਬੇਟੀਆਂ ਮੁਫਤੇ ਤੇ ਪੜ੍ਹਦੀਆਂ ਨੇ ਤੇ ਉਹ ਜੋ ਪਰਚਾ ਦਵਾਇਆ ਗਿਆ ਕੀ ਪਰਚਾ ਹੋਇਆਗਾ ਅਣਕੁਆਰੀ ਚੱਲਾਂ ਦੀ ਜੇ ਇਹਥੋਂ ਲੈ ਕੇ ਆਇਆ ਹੈ ਲਗਾਤਾਰ ਤੁਸੀਂ ਜਿੱਦਾਂ ਦੱਸ ਰਹੇ ਹੋ ਕਿ ਲਗਾਤਾਰ ਆਦੀ ਦੀ ਸਰਾਬ ਆਦੀ ਨਾਲ ਕਿੰਨੇ ਸਾਲ ਚੱਲੇ ਸਰਾਬ ਵੇਚਦੇ ਕਿੰਨੇ ਪਰਚੇ ਤੇ ਮੰਦਰ ਜੀ ਮੰਦਰ ਜੀ ਆ ਕੇ ਮੈਨੂੰ ਕੰਕਾਇਆ ਗਿਆ ਲਗਾਤਾਰ ਮੈਨੂੰ ਫੋਨ ਕਰਦੇ ਨੇ ਜਬਾਨਾ ਰਸ਼ਮੀ ਜੀ ਦੇ ਆ ਕੇ ਜੇ ਬਿਲਕੁਲ ਸੌਦਾ ਲੈ ਕੇ ਜਾਂਦੇ ਉਹਦੇ ਮੈਨੂੰ ਪਿਛੇ ਪਛ ਲਈ ਜਾਂਦੇ ਕੋਈ ਨਹੀਂ ਇਹੋ ਜੀ ਗੱਲਬਾਤ ਹੈ ਅਗੇ ਆਪਣੇ ਕੋਲੋਂ ਕਰਦਾ ਹੈ ਜੀ ਪਤਾ ਨਹੀਂ ਉਹਨੇ ਕਿੱਥੋਂ ਕੱਢ ਲਈ ਕਿੱਦੋਂ ਬਣਾ ਲਈ ਅਗੇ ਨੇ ਤੋੜੇ ਕੈਮਰੇ ਕੋਈ ਡੀਵੀਆਰ ਵਗੈਰਾ ਤੁਹਾਡੇ ਨਹੀਂ ਆਪਾਂ ਨੇ ਲੈ ਗਏ ਜੀ